ਕਿਹੜੀ ਜਗ੍ਹਾ ਤੋਂ ਆਇਆ? ਇਲਾਹਾਬਾਦ ਤੋਂ। ਕਦੋਂ ਆਇਆ? 3 ਦਿਨ ਹੋਇਆ। ਕਾਹਦੇ ਤੇ ਆਇਆ? ਕੀ ਕੰਮ ਕਰਨਾ? ਨਹੀਂ, ਕਾਹਦੇ ਤੇ ਆਇਆ ਉਰੇ ਇਲਾਹਾਬਾਦ ਤੋਂ? ਇਲਾਹਾਬਾਦ ਤਾਂ ਉਰੇ ਕਈ ਹਜ਼ਾਰ ਕਿਲੋਮੀਟਰ ਹੈ। ਕਾਹਦੇ ਤੇ ਆਇਆ? ਗੱਡੀ ਆਪਣੀ। ਭੀਖ ਜਾਂ ਤਾਂ ਮੰਗਣੀ ਬੰਦ ਕਰ ਦੇ, ਉਰੇ ਉੱਠ ਜਾ, ਜਾਂ ਫਿਰ ਤੈਨੂੰ ਪੁਲਿਸ ਤੋਂ ਹੁਣੇ ਚੁਕਾ ਦਿੰਦੇ ਆ। 2 ਮਿੰਟ ਲਾਉਣੇ ਨੇ ਉਰੇ, ਦੱਸ ਕੀ ਕਰਨਾ?
ਬਹੁਤ ਘੱਟ ਗਏ ਜੀ ਪਹਿਲਾਂ ਦੇ।
ਅਸੀਂ 2-3 ਦਿਨ ਦੇ ਗੇੜੇ ਮਾਰ ਰਹੇ ਆ ਜੀ।
ਨਹੀਂ ਠੀਕ ਹੈ, ਪਹਿਲਾਂ ਦੇ ਬਹੁਤ ਘੱਟ ਗਏ, ਨਹੀਂ ਨਹੀਂ ਤਾਂ ਬਹੁਤ ਤੇ।
ਇਹਨਾਂ ਨੇ ਤਾਂ ਜੀ ਮਾਹੌਲ ਖਰਾਬ ਕਰਤਾ ਆਪਣੇ ਗੁਰੂ ਘਰਾਂ 'ਚ ਕਿੱਥੇ ਭੀਖ ਮੰਗਣ ਦਾ ਕੋਈ।
ਹੋਰ ਕਿੱਥੇ ਬਹੁਤ ਫਰਕ ਪੈ ਗਿਆ ਜੀ। ਨਹੀਂ ਪਹਿਲਾਂ ਤਾਂ ਬਹੁਤ ਤੇ ਅਸੀਂ ਗੱਡੀ ਮਾਰਦੇ, ਗੱਡੀ ਮਾ ਬਹੁਤ ਮੰਗਤੇ ਹੋਏ ਕਰਦੇ ਤੇ ਅੱਜ ਤਾਂ ਸਿਰਫ ਦੋ ਮਿਲੇ, ਉਹ ਵੀ ਜਿਹੜੇ ਤਾੜੀ ਮਾਰਨੇ ਵਾਲੇ ਤੇ। ਉਹ ਕਿਸੇ ਕਰ ਚੱਕਿਆ ਵਾ ਉਹਨਾਂ ਆ ਚੱਕਿਆ ਵਾ, ਇਹ ਚੱਕ ਕੇ ਆਪਣੇ ਉਸ ਸਮੇਂ ਕਾਬੂ ਕਰ ਲਏ ਹੈ।
ਚੱਕਿਆ ਹੋਇਆ ਸੀਗਾ। ਦੇਖ ਲਾ।
ਕਰੋਨਾ ਕੀ ਹੋ ਰਿਹਾ ਲੱਤਾਂ ਦਾ, ਤੁਹਾਨੂੰ ਤਾਂ ਖੁਦ ਪਤਾ ਹੀ ਆਪਣੇ ਆਪ ਹੈਂ।
ਪਤਾ ਹੀ ਸਾਨੂੰ ਹੁਣ ਇਹਦੀ ਵੀ ਲੱਤ ਸਾਨੂੰ 80% ਸ਼ੱਕ ਸੀ ਵੀ ਇਹਦੀ ਲੱਤ ਬੰਨੀ ਹੋਈ ਦੀ ਪਿੱਛੇ ਨੂੰ, ਪਰ ਉਹ ਹੈ ਨਾ ਹੁਣ ਜਿਹੜੀ ਥਾਂ ਤੇ ਖੜੇ ਆ ਫਿਰ ਉਹ ਚੰਗਾ ਨਹੀਂ ਕਰਦੇ, ਧੱਕਾ ਮੁੱਕੀ ਕਰਦੇ, ਤਾਂ ਅਸੀਂ ਪਿਆਰ ਨਾਲ ਕਹਤਾ ਭਾਈ ਚੱਲ ਜਾ, ਉਹ ਚੱਲ ਗਿਆ, ਚੱਲ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਹਾਂ, ਠੀਕ, ਪਿਆਰ ਨਾਲ ਠੀਕ, ਚਲੋ ਠੀਕ ਹੈ।
ਲੱਤ ਉਹਦੀ 80% ਸਾਨੂੰ ਗਰੰਟੀ ਦੀ ਬੰਨੀ ਹੋਈ ਦੀ ਲੱਤ ਉਹਦੀ।
ਹਾਂ, ਠੀਕ ਹੈ।
24 ਘੰਟੇ ਲੰਗਰ ਚੱਲਦੇ ਨੇ ਆਪਣੇ।
ਹਾਂਜੀ ਹਾਂਜੀ, ਲੰਗਰ ਚੱਲ ਰਹੇ ਨੇ, ਸਭ ਕੁਛ ਚੱਲ ਰਹੇ ਨੇ, ਥਾਂ ਥਾਂ ਲੰਗਰ, ਖੁਸ਼ੀਆਂ ਮਾਣਦੇ ਪਏ ਨੇ ਸੰਗਤ। ਤੇ ਮੰਗਣਾ ਤਾਂ ਲੋੜ ਹੀ ਕੋਈ ਨਹੀਂ, ਬਿਨ ਮੰਗੇ ਮਾਲਕ ਦੇਣ ਡਿਆ।
ਸਹੀ ਗੱਲ ਹੈ, ਮਾਲਕ ਦੇਣੇ, ਨਾਲੇ ਉਹ ਤੋਂ ਮੰਗੇ ਜਿਹੜਾ ਪੂਰੀ ਦੁਨੀਆ ਨੂੰ ਦੇਣੇ ਵਾਲਾ, ਬੰਦਾ ਕੀ ਦੇ ਸਕਦਾ।
ਹਾਂਜੀ, ਦੁਨੀਆ ਦੇਣ ਵਾਲਾ ਹੈ। ਫਿਰ ਕੋਈ ਕੋਈ ਕੋਈ।
Unlimited Gyan. ਕੀ ਗੱਲ ਹੋ ਗਈ ਉਰੇ ਬੈਠਾ, ਕੀ ਤਕਲੀਫ ਆ? ਹੈਂ? ਕਿਹੜੀ ਜਗ੍ਹਾ ਤੋਂ ਆਇਆ? ਇਲਾਹਾਬਾਦ ਤੋਂ। ਕਦੋਂ ਆਇਆ? 3 ਦਿਨ ਹੋਇਆ। ਕਾਹਦੇ ਤੇ ਆਇਆ? ਕੀ ਕੰਮ ਕਰਨਾ ਆ? ਨਹੀਂ, ਕਾਹਦੇ ਤੇ ਆਇਆ ਉਰੇ ਇਲਾਹਾਬਾਦ ਤੋਂ? ਇਲਾਹਾਬਾਦ ਤਾਂ ਉਰੇ ਕਈ ਹਜ਼ਾਰ ਕਿਲੋਮੀਟਰ ਹੈ। ਕਾਹਦੇ ਤੇ ਆਇਆ? ਗੱਡੀ ਆਪਣੀ ਗੱਡੀ ਹੈ ਤੇਰੀ? ਹਾਂ। ਕਿੰਨੀ ਟਿਕਟ ਲੱਗੀ ਆ? ਕਿਹਨੇ ਦੱਸਿਆ ਵੀ ਉਰੇ ਆਉਣ ਵਾਸਤੇ? ਕਿਹਨੇ ਦੱਸਿਆ? ਕੀ ਆ ਉਰੇ? ਨਹੀਂ, ਉਰੇ ਹੈਗਾ ਕੀ ਆ? ਕਾਹਦਾ 300 ਸਾਲ ਕੀ ਆ? ਬਸ ਤੈਨੂੰ ਪੈਸੇ ਤੱਕ ਮਤਲਬ ਆ? ਤੇਰੇ ਪਰਿਵਾਰ ਚ ਕੌਣ ਕੌਣ ਆ? ਤੈਨੂੰ ਫਿਰ ਆਸ਼ਰਮ ਭੇਜ ਦਿੰਦੇ ਆ, ਉੱਥੇ ਤੇਰਾ ਇਲਾਜ ਵੀ ਹੋ ਜਾਊਗਾ, ਨਾਲੇ ਤੇਰਾ ਬੰਦਾ ਧਿਆਨ ਰੱਖਿਆ ਕਰੂਗਾ, ਠੀਕ ਆ? ਖਾਣ ਪੀਣ ਤੇ ਤੈਨੂੰ ਟਾਈਮ ਨਾਲ ਰੋਟੀ ਮਿਲਿਆ ਕਰੂਗਾ, ਠੀਕ ਆ? ਭੇਜ ਦਿੰਦੇ ਆ, ਠੀਕ ਆ? ਗੱਡੀ ਮੰਗਾਉਂਦੇ ਆ ਹੁਣੀ, ਬਹਿ ਜਾ ਉਰੇ 2 ਮਿੰਟ। ਨਹੀਂ ਐ ਨਹੀਂ ਨਾ ਅਸੀਂ ਫਿਰ ਤੂੰ ਰੁਲਦਾ ਫਿਰਦਾ ਉਰੇ, ਸਾਤੋਂ ਦੇਖ ਨਹੀਂ ਹੁੰਦਾ, ਅਸੀਂ ਤੈਨੂੰ ਹੁਣ ਆਸ਼ਰਮ ਭੇਜ ਦਿੰਦੇ ਆ। ਜਾਂ ਤਾਂ ਉਰੋਂ ਉੱਠ ਜਾ ਫਿਰ, ਭੀਖ ਨਾ ਮੰਗ। ਸਾਡੇ ਗੁਰੂ ਸਾਹਿਬ ਨੇ ਸਿਖਾਇਆ ਨਹੀਂ ਹੈਗੀ ਭੀਖ ਮੰਗਣਾ ਉਰੇ। ਤੂੰ ਨਾਲ ਹੈ ਇਹਦੇ?
ਭੀਖ ਜਾਂ ਤਾਂ ਮੰਗਣੀ ਬੰਦ ਕਰ ਦੇ, ਉਰੇ ਉੱਠ ਜਾ, ਜਾਂ ਫਿਰ ਤੈਨੂੰ ਪੁਲਿਸ ਤੋਂ ਹੁਣੇ ਚੁਕਾ ਦਿੰਦੇ ਆ। 2 ਮਿੰਟ ਲਾਉਣੇ ਨੇ ਉਰੇ, ਦੱਸ ਕੀ ਕਰਨਾ? ਉੱਠ ਜਾ ਫਿਰ ਛੇਤੀ, ਠੀਕ ਆ? ਜੇ ਕੋਈ ਲੋੜ ਆ, ਕੋਈ ਸੇਵਾ, ਕੋਈ ਪ੍ਰਸ਼ਾਦਾ ਪਾਣੀ ਛਕਣਾ, ਜਾਂ ਤੇਰੀ ਸੇਵਾ ਨਹੀਂ ਹੁੰਦੀ, ਘਰ 'ਚ ਕੋਈ ਨਹੀਂ ਸੰਭਾਲਣੇ ਵਾਲਾ, ਤਾਂ ਤੈਨੂੰ ਆਸ਼ਰਮ 'ਚ ਭੇਜ ਦਿੰਦੇ ਆ, ਉੱਥੇ ਪੂਰਾ ਧਿਆਨ ਰੱਖਣਗੇ ਤੇਰਾ। ਬੋਲ ਦੱਸ, ਲੁਧਿਆਣੇ ਆਸ਼ਰਮ ਆ ਸਾਡਾ, ਉਰੋਂ ਤੈਨੂੰ ਗੱਡੀ 'ਚ ਲੈ ਜਾਂਦੇ ਆ। ਬੋਲ, ਕਿਉਂ ਘਰੇ ਕਿਉਂ ਜਾਣਾ?
ਕੀ ਕਰਾਂਗੇ ਆਪਾਂ ਇੱਧਰ ਰਹਿ ਕੇ?
ਨਹੀਂ, ਆਸ਼ਰਮ 'ਚ ਰਹੀਂ, ਤੇਰੀ ਸਮਕਾ ਹੁਣ ਤੈਨੂੰ ਸੰਭਾਲਣ ਵਾਲਾ, ਤੈਨੂੰ ਉਰੇ ਸੰਭਾਲਣਗੇ ਸਾਰੇ।
ਤੇ ਵੀ संभालने वाले कोई गांव वाले हैं ना, गांव वाले संभालने वाले बहुत है ना बाबे।
ਤੇ ਹੁਣ ਤਾਂ ਤੈਨੂੰ ਸੰਭਾਲਦੇ ਨਹੀਂ ਗਾਉਂ ਵਾਲੇ ਤੇਰੇ, ਹੁਣ ਤਾਂ ਤੈਨੂੰ ਮੰਗਣ ਵਾਸਤੇ ਭੇਜਤਾ ਉਰੇ 1000 ਕਿਲੋਮੀਟਰ।
हैं? तो बाबे जब अपना खर्चा तो चलाने वास्ते करनी पड़ेगा ना, जब टंग ही नहीं होगा तो की करेगा बंदा?
ਇਹ ਖਰਚਾ ਉਹ ਬਾਬਾ ਬੈਠ ਕੇ ਮਿਹਨਤ ਤਾਂ ਕਰ ਸਕਦਾ, ਚੱਲ ਤੇਰੀਆਂ ਲੱਤਾਂ ਨਹੀਂ ਹੈਗੀਆਂ ਮੰਨ ਲੈ।
हाँ, तो ला दे कुछ सामान ला दे फिर।
ਹੈਂ,
आप ला दो कोई सामान ला के खरीद के दे दो।
ਖਰੀਦ ਕੇ ਦਵਾਂ? ਤੂੰ ਉਰੇ ਪੰਜਾਬ ਦਾ ਰਹਿਣੇ ਵਾਲਾ ਨਹੀਂ?
punjab बहुत।
ਅਸੀਂ ਪੰਜਾਬੀਆਂ ਨੇ ਠੇਕਾ ਲਿਆ ਤੁਹਾਡਾ ਉਰੇ ਲੈ ਕੇ? ਤੇਰੇ ਪਿੰਡ ਵਾਲੇ ਨਾਲ ਕਹਿੰਦਾ ਪਿੰਡ ਵਾਲੇ ਸੰਭਾਲਣੇ ਵਾਲੇ ਨੇ, ਸਮਾਨ ਤੈਨੂੰ ਅਸੀਂ ਲੈ ਕੇ ਦਈਏ? ਹੈਂ,
तो फिर बताओ की करा।
ਉੱਥੇ ਜਾਂ ਤਾਂ ਚੱਲ ਜਾ, ਜਾਂ ਤੈਨੂੰ ਆਸ਼ਰਮ ਭੇਜ ਦਿੰਦੇ ਆ। ਬੋਲ, ਗੱਲ ਕਰ, ਕੀ ਕਰਨਾ?
चल जाना।
ਉੱਠ ਕਰ, ਜਲਦੀ ਕਰ ਫਿਰ,
ठीक है जी।
ਛੇਤੀ ਕਰ ਫਿਰ, ਦੱਸ। ਨਹੀਂ ਮੈਂ ਗੱਡੀ ਮੰਗਾਉਣਾ ਫਿਰ। ਇਹ ਕੰਮ ਨਹੀਂ ਅਸੀਂ ਗੁਰੂ ਘਰਾਂ 'ਚ ਉਰੇ ਹੋਣ ਦੇਣਾ। ਭੀਖ ਵਾਲਾ, ਤੁਸੀਂ ਮਰਿਆਦਾ ਖਰਾਬ ਕਰਤੀ ਉਰੇ ਸਾਰੀ। ਹਜ਼ਾਰ ਹਜ਼ਾਰ ਕਿਲੋਮੀਟਰ ਤੋਂ ਮੰਗਣ ਆਏ ਨੇ ਜੀ, ਦੇਖ ਲਓ, ਇਲਾਹਾਬਾਦ ਤੋਂ ਸਪੈਸ਼ਲ ਭੀਖ ਮੰਗਣ ਵਾਸਤੇ ਆਇਆ। ਇਹ ਹੈਗੀ ਸੀ ਆਪਣੇ ਗੁਰੂ ਘਰਾਂ 'ਚ ਮਰਿਆਦਾ ਜੀ ਭੀਖ ਮੰਗਣ ਦੀ ਕਦੇ? ਸਾਡੇ ਗੁਰੂਆਂ ਨੇ ਤਾਂ ਸਾਨੂੰ ਮਿਹਨਤ ਕਰਨਾ, ਕਿਰਤ ਕਰਨਾ ਸਿਖਾਇਆ, ਇਹ ਭੀਖ ਮੰਗਦੇ ਨੇ ਉਰੇ ਆ ਕੇ। ਹੁਣ ਆਸ਼ਰਮ ਕਹਿੰਦੇ ਅਸੀਂ, ਤੈਨੂੰ ਕਹਿੰਦਾ ਮੇਰੇ ਅੱਗੇ ਪਿੱਛੇ ਨਹੀਂ ਕੋਈ, ਤੈਨੂੰ ਆਸ਼ਰਮ ਭੇਜ ਦਿੰਦੇ, ਸੰਭਾਲ ਹੋ ਜੂਗੀ, ਤੈਨੂੰ ਹੋ ਗਿਆ ਤੇਰਾ ਜੋ ਅੰਤਿਮ ਕਿਰਿਆ ਉਹ ਵੀ ਸਾਰਾ ਕੁਝ ਕਰਾਂਗਾ। ਨਾ, ਉੱਥੇ ਨਹੀਂ ਜਾਣਾ ਕਹਿੰਦਾ ਮੈਂ।
ਫਿਰ ਆਦਤ ਪਈ ਹੋਈ ਹੈ ਨਾ ਥੋੜੀ।
ਹੈ ਜੀ, ਇਹ ਗਰੋਹ ਹੈ ਇੱਕ ਬਹੁਤ ਵੱਡਾ ਗਰੋਹ ਹੈ ਜੀ।
ਉਹ ਦੂਜਾ
ਦੇਖੋ ਕਿੰਨੇ ਇਕੱਠੇ ਹੋਏ।
ਇਹ ਬਹੁਤ ਹੂੰ ਹੂੰ
1000 ਕਿਲੋਮੀਟਰ ਤੋਂ ਆ ਗਿਆ ਮੰਗਣ ਵਾਸਤੇ।
ਬਸ ਬਸ।
ਦਿਹਾੜੀ ਨਹੀਂ ਬਣੀ ਲੱਗਦੀ। ਦਿਹਾੜੀ ਬਣੀ ਪਈ ਆ ਮੋਟੀ ਜੀ, ਇਹ ਤਾਂ ਥੋੜੇ ਜਿਹੇ ਰੱਖਦੇ ਨੇ ਬਸ।
ਹਾਂਜੀ ਬਣੀ ਉਹ ਗਰੋਹ ਆ, ਵੇਖੋ ਵੇਖੋ, ਉਹਨੂੰ ਜਾਣ ਦੀ ਕੀ ਲੋੜ ਹੈ ਉੱਥੇ ਤੁਹਾਡੇ ਕੋਲੋਂ।
ਹੁਣ ਦੇਖ ਲਓ, ਤੇ ਮੰਨਦਾ ਨਹੀਂ ਆਸ਼ਰਮ ਜਾਣ ਨੂੰ। ਨਹੀਂ ਸਾਡੇ ਹੈਗਾ ਉੱਥੇ ਵੀਰ ਗੁਰਪ੍ਰੀਤ ਨੂੰ ਕਿਹਾ ਹੋਇਆ, ਉਹ ਇੱਥੇ ਸਭ ਗੱਡੀ 'ਚ ਲੈ ਜਾਣਗੇ, ਨਾਲੇ ਕੱਲ੍ਹ ਨੂੰ ਇਹਦਾ ਅੰਤਿਮ ਸੰਸਕਾਰ ਵੀ ਹੋ ਜਾਊਗਾ ਜੇ ਕਹਿੰਦਾ ਕਿ ਪਿੱਛੇ ਹੈ ਨਹੀਂ, ਪਰ ਜਾਣ ਨੂੰ ਤਿਆਰ ਨਹੀਂ।
ਹਾਂ ਹਾਂ। ਹੂੰ ਹੂੰ।
ਇਹਨੂੰ ਪਤਾ ਉੱਥੇ ਪ੍ਰਸ਼ਾਦਾ ਸਾਦਾ ਮਿਲਣਾ।
ਗਰੋਹ ਨਾ ਸਾਦਾ ਮਿਲਣਾ ਇੱਥੇ, ਇਹਨੇ ਰਾਤ ਨੂੰ ਪੈਗ ਲਾਉਣਾ, ਮੱਛੀ ਖਾਣੀ ਇਹਨੇ।
ਜਾਂਦਾ ਨਹੀਂ ਨਾ, ਆਸ਼ਰਮ ਨਹੀਂ ਆਂਦਾ। ਬਾਬਾ ਇੱਕ ਗੱਲ ਹੋਰ ਸੁਣ ਲੈ, ਕੀ ਨਾਮ ਕੀ ਆ ਤੇਰਾ? ਰਜੇਸ਼ ਬਾਬਾ, ਇੱਕ ਗੱਲ ਸੁਣ ਲੈ, ਤੂੰ ਚੱਲ ਤੇਰੀ ਲੱਤ ਨਹੀਂ ਹੈਗੀ, ਸਾਨੂੰ ਤੇਰੇ ਨਾਲ ਹਮਦਰਦੀ ਆ, ਠੀਕ ਆ, ਪਰ ਹੁਣ ਭੀਖ ਮੰਗਦਾ ਉਰੇ ਦਿਖਣਾ ਨਹੀਂ ਚਾਹੀਦਾ। ਅਸੀਂ ਇੱਕ ਵਾਰ ਵਾਰਨਿੰਗ ਦਿੰਦੇ ਆ, ਦੂਜੀ ਵਾਰ ਹੁਣ ਅਸੀਂ ਤੈਨੂੰ ਪੁੱਛਣਾ ਨਹੀਂ ਹੈਗਾ, ਫਿਰ ਅਸੀਂ ਕਾਰਵਾਈ ਕਰਾਂਗੇ, ਫਿਰ ਤੈਨੂੰ ਉਰੋਂ ਜਾਣ ਨਹੀਂ ਦੇਣਾ, ਅਸੀਂ ਤੈਨੂੰ ਪੱਕਾ ਹੀ ਰੱਖ ਲੈਣਾ। ਤੂੰ ਤਾਂ ਨਹੀਂ ਮੰਗਦੀ ਭੀਖ? ਕੀ ਕਰਦੀ ਆ ਤੂੰ?
ਖਿਲੌਣੇ ਵੇਚਣ ਵਾਸਤੇ।
ਬਸ ਠੀਕ ਆ, ਮਿਹਨਤ ਕਰੋ, ਬਸ ਭੀਖ ਨਹੀਂ ਮੰਗਣੀ, ਕਿਉਂਕਿ ਸਾਡੇ ਗੁਰੂ ਘਰਾਂ 'ਚ ਮਰਿਆਦਾ ਨਹੀਂ ਹੈਗੀ ਭੀਖ ਮੰਗਣ ਦੀ।
हाँ, नहीं, भीख नहीं मांगती। जी।
ਹੋਰ ਧਰਮ 'ਚ ਹੋਊਗੀ, ਉਹਨਾਂ ਨੂੰ ਮੁਬਾਰਕ, ਸਾਡੇ ਮਰਿਆਦਾ ਨਹੀਂ।
हाँ जी।
ਰੋਟੀ ਲਈ ਮੰਗਦੇ ਹੋ ਰੋਟੀ, ਸਾਡੇ ਲੰਗਰ 24 ਘੰਟੇ ਚੱਲਦਾ, ਜਾਂ ਮਰਜ਼ੀ ਛਕੋ ਲੰਗਰ ਜਾ ਕੇ।
नहीं, हाँ जी। हाँ जी, हाँ जी।
ਹੋਰ ਕੋਈ ਦੂਜੀ ਲੋੜ ਆ, ਉਹ ਦਵਾਈ ਬੂਟੀ ਆ, ਉਹ ਤੁਹਾਨੂੰ ਫ੍ਰੀ ਮਿਲੂਗੀ, ਪਰ ਆਹ ਕੰਮ ਨਹੀਂ ਕਰਨਾ ਉਰੇ ਗੁਰੂ ਘਰਾਂ 'ਚ।
नहीं, कोई लोट नहीं है। हाँ जी। नहीं नहीं, भीख नहीं मांगती।
ਹਾਂ ਚੱਲ ਜਾ ਬਾਬੇ, ਮੈਂ ਮੁੜ ਕੇ ਆਇਆ ਜਦ ਤੱਕ ਦਿਖਣਾ ਨਹੀਂ ਚਾਹੀਦਾ ਬਸ।
आया लेकर
ਪੋਸਟਰ ਕਿੱਥੇ ਦੇਖਿਆ ਸੀਗਾ ਤੈਂ? ਪੋਸਟਰ ਕਿੱਥੇ ਦੇਖਿਆ ਸੀ?
अंबाले में लगा हैगा।
ਨਹੀਂ, ਤੂੰ ਆਇਆ ਤਾਂ ਇਲਾਹਾਬਾਦ ਤੋਂ ਆ।
हाँ, तो अंबाले में रहता ना, कुरुक्षेत्र जानते हो आप? कुरुक्षेत्र, कुरुक्षेत्र पीपली गुरुद्वारा हैगा ना, मैं उत्थे भी रहता है।
ਕੁਰੂਕਸ਼ੇਤਰ। ਹਾਂ ਹਾਂ, ਗੁਰਦੁਆਰੇ 'ਚ ਕਿਤੇ ਨਹੀਂ ਮੰਗਣਾ। ਹੁਣ ਸਾਡੀ ਡਿਊਟੀ ਲੱਗੀ ਹੋਈ ਆ, ਜੇ ਅਸੀਂ ਮੰਗਦਾ ਦੇ ਲੈ ਗੁਰੂ ਘਰਾਂ 'ਚ, ਚੌਂਕ 'ਚ ਮੰਗੋ, ਰੇਲਵੇ ਸਟੇਸ਼ਨ ਮੰਗੋ, ਜਿੱਥੇ ਮਰਜ਼ੀ ਮੰਗੋ, ਸਾਨੂੰ ਕੋਈ ਮਤਲਬ ਨਹੀਂ। ਜੇ ਗੁਰੂ ਘਰਾਂ 'ਚ ਮੰਗਿਆ, ਸਾਡੀ ਮਰਿਆਦਾ ਖਰਾਬ ਕੀਤੀ, ਫਿਰ ਅਸੀਂ ਲਿਹਾਜ਼ ਨਹੀਂ ਕਰਨਾ ਬਾਬਾ। ਹੁਣ ਤੈਨੂੰ ਕਿੰਨੇ ਪਿਆਰ ਨਾਲ ਬੋਲਿਆ ਨਾ ਮੈਂ, ਫਿਰ ਅਸੀਂ ਪਿਆਰ ਨਾਲ ਨਹੀਂ ਬੋਲਣਾ, ਫਿਰ ਅਸੀਂ ਕਾਰਵਾਈ ਪਾਉਂਦੇ ਹੁੰਦੇ ਆ, ਠੀਕ ਆ? ਮਰਿਆਦਾ ਖਰਾਬ ਕਰਤੀ ਯਾਰ, 1000 ਕਿਲੋਮੀਟਰ ਤੋਂ ਇਲਾਹਾਬਾਦ ਭੀਖ ਮੰਗਣ ਆਇਆ, ਦੇਖ ਲਓ।
कोई नहीं बाबा जी, आप
ਇਹ ਗੱਲ ਆ ਯਾਰ ਫਿਰ।
ਹੁਣ ਅਸੀਂ ਇਹਨੂੰ ਕਿਹਾ, ਕਹਿੰਦਾ ਮੇਰੇ ਅੱਗੇ ਪਿੱਛੇ ਕੋਈ ਨਹੀਂ। ਅੱਗੇ ਤੈਨੂੰ ਮਨੁੱਖਤਾ ਦੀ ਸੇਵਾ 'ਚ ਭੇਜ ਦਿੰਨੇ ਆ ਵੀ ਤੇਰੀ ਸਾਂਭ ਸੰਭਾਲ ਹੋ ਜੂ, ਕੱਲ੍ਹ ਨੂੰ ਕੁਛ ਹੋਇਆ ਚੱਲ ਤੇਰਾ ਅੰਤਿਮ ਤੇਰੀ ਦੇਹ ਨਹੀਂ ਰੁਲੂਗੀ ਨਾ।
ਹਾਂ ਹਾਂ, ਸਹੀ ਗੱਲ ਕਰ ਰਹੇ।
ਉੱਥੇ ਨਹੀਂ ਜਾਣਾ ਕਹਿੰਦਾ, ਉੱਥੇ ਸਾਦਾ ਪ੍ਰਸ਼ਾਦਾ ਮਿਲਦਾ।
ਉੱਥੇ ਜਾਣਾ ਨਹੀਂ। ਨਸ਼ਾ ਕਰ ਨਸ਼ਾ। ਹਾਂ, ਨਸ਼ਾ ਪਰ ਨਸ਼ਾ, ਇੱਕ ਨਸ਼ਾ ਕਰਦਾ ਹੋਊ।
ਹਾਂ, ਫਿਰ ਆਸ਼ਰਮ 'ਚ ਭੇਜ ਦਿੰਨੇ ਆ ਤੈਨੂੰ।
नशा कोई नहीं बाबा जी, चाहे जहाँ मर्जी चेक करा लो, कोई नशा नहीं हैगा बाबा जी। आपा ਜਾਂਦੀ ਆਪਣੇ
ਉਹ ਤੈਨੂੰ ਉੱਥੇ ਵਧੀਆ ਰੋਟੀ ਮਿਲੂ, ਤੈਨੂੰ ਕੱਪੜੇ ਵਧੀਆ ਮਿਲਣਗੇ, ਤੈਨੂੰ ਦਸਤਾਰ ਸਜਾ ਕੇ ਐਨ ਟੌਰ ਕੱਢ ਕੇ ਰੱਖ, ਇੰਨੀ ਟੌਰ ਕੱਢ ਕੇ ਰੱਖਦੇ ਨੇ ਉੱਥੇ ਬਜ਼ੁਰਗਾਂ ਨੂੰ।
ਉਹਦੇ
रहते ਉੱਥੇ
ਤੈਨੂੰ ਤੇਰੇ ਮਾਂ ਪਿਓ ਵਾਂਗੂ ਰੱਖਣਗੇ, ਉਹ ਬੱਚਿਆਂ ਵਾਂਗ ਰੱਖਣਗੇ ਤੈਨੂੰ। ਤੇਰੀ ਜੂਨ ਸੁਧਰ ਜੂ, ਭੇਜ ਦਈਏ।
ਉੱਧਰ ਚਲੇ ਜਾਓਗੇ, ਠੀਕ ਹੈਗਾ।
ਇਹ ਖਾਣ ਆਉਂਦੇ ਹੈਗੇ, ਪਖੰਡ ਆ ਇਹਨਾਂ ਦਾ ਬਣਾਇਆ ਵਾ ਖਾਣ ਦਾ।
ਹੁਣ ਦੱਸੋ ਕੀ ਅੰਦਾਜ਼ਾ ਲਈਏ ਤੂੰ?
ਆਪਣੇ ਲੋਕ ਜਿਹੜੇ ਇਹਨਾਂ ਨੂੰ ਦਿੰਦੇ ਹੈਗੇ, ਦੇਣ ਦਾ ਕੋਈ ਫਾਇਦਾ ਨਹੀਂ ਇਹਨਾਂ ਨੂੰ।
ਤਰਸ ਕਰ ਲੈਂਦੇ ਨੇ ਆਪਣੇ ਲੋਕ, ਇਹੀ ਚੀਜ਼ ਇਹਨਾਂ ਦੀ ਤਾਕਤ ਬਣ ਜਾਂਦੀ ਆ।
ਹਾਂ, ਸਹੀ ਗੱਲ। ਹਾਂਜੀ ਹਾਂਜੀ।
ਚਲੋ ਫਿਰ ਵੀ ਬਹੁਤ ਘੱਟ ਨੇ ਪ੍ਰੋਗਰਾਮ, ਬਹੁਤ ਘੱਟ ਗਏ ਜੀ ਪਹਿਲਾਂ ਦੇ।
ਅਸੀਂ 2-3 ਦਿਨ ਦੇ ਗੇੜੇ ਮਾਰ ਰਹੇ ਹਾਂ ਜੀ,
ਨਹੀਂ ਠੀਕ ਹੈ, ਪਹਿਲਾਂ ਦੇ ਬਹੁਤ ਘੱਟ ਗਏ, ਨਹੀਂ ਤਾਂ ਬਹੁਤ ਤੇ
ਇਹਨਾਂ ਨੇ ਤਾਂ ਜੀ ਮਾਹੌਲ ਖਰਾਬ ਕਰਤਾ। ਆਪਣੇ ਗੁਰੂ ਘਰਾਂ 'ਚ ਕਿੱਥੇ ਭੀਖ ਮੰਗਣ ਦਾ ਕੋਈ ਮਰੇ।
ਹੋਰ ਕਿੱਥੇ
ਲੰਗਰ ਆਪਣੇ ਕਿਉਂ ਚੱਲਦੇ ਨੇ ਜੀ?
ਹਾਂ ਜੀ, ਇਸੀ ਕਰਕੇ ਵੀ ਹਰੇਕ ਨੂੰ ਲੰਗਰ ਮਿਲਾ।
ਦਵਾਈ ਬੂਟੀ ਹਰੇਕ ਨੂੰ ਮਿਲਦੀ ਆ ਵੀ ਕਿਸੇ ਕੋਈ ਲੋੜ ਬੰਦਾ ਭਾਈ, ਹੋਰ ਕੀ ਲੋੜ ਹੁੰਦੀ ਆ?
ਹਾਂ ਜੀ ਹਾਂ, ਇਹ
ਹੋਰ ਜਿਹੜੀ ਇਹਨਾਂ ਨੂੰ ਲੋੜ ਆ ਉਹਦੇ ਵਾਸਤੇ ਮੰਗਦੇ ਨੇ।
ਚਲੋ ਫਿਰ ਵੀ ਇਹ ਵੀ ਬਹੁਤ ਫਰਕ ਪੈ ਗਿਆ ਜੀ। ਨਹੀਂ ਪਹਿਲਾਂ ਤਾਂ ਬਹੁਤ ਤੇ ਅਸੀਂ ਗੱਡੀ ਮਾਰਦੇ, ਗੱਡੀ ਮਾ ਬਹੁਤ ਮੰਗਤੇ ਹੋਏ ਕਰਦੇ ਤੇ ਅੱਜ ਤਾਂ ਸਿਰਫ ਦੋ ਮਿਲੇ, ਉਹ ਵੀ ਜਿਹੜੇ ਤਾੜੀ ਮਾਰਨੇ ਵਾਲੇ ਤੇ, ਨਹੀਂ ਹੋਰ ਕੋਈ ਨਹੀਂ ਤਾਂ ਬਹੁਤ ਹੀ ਫਰਕ ਪੈ ਗਿਆ।
ਉਹ ਵੀ ਗੈਂਗ ਆ, ਉਹ ਵੀ ਸਾਡੀ ਮਹੰਤਾ ਨਾਲ ਗੱਲ ਚੱਲ ਰਹੀ ਆ, ਉਹਨਾਂ ਨੂੰ ਨਾਲ ਲੈ ਕੇ ਉਹ ਵੀ ਕਾਰਵਾਈ ਸ਼ੁਰੂ ਕਰਨੀ ਆ।
ਇੱਕ ਉਹਨਾਂ ਜਦੋਂ ਗੱਲਬਾਤ ਜ਼ਰੂਰ ਕਰੋ ਜੀ। ਉਹ ਤਾਂ ਨਾ ਜੇ ਕਿਸੇ ਵਧਾਈ ਵਧੂਈ ਲੈਂਦੇ ਹੋਇਆ 11 11 21 21 ਹਜ਼ਾਰ ਰੁਪਏ ਤੱਕ ਪਹੁੰਚ ਗਏ।
ਉਹਦਾ ਬਹੁਤ ਤੰਗ ਕਰਦੇ
ਗਰੀਬ ਆਦਮੀ ਕਿਆ ਕਿੱਥੇ ਦੇ ਦੇਗਾ?
ਤੰਗ ਕਰਦੇ ਆ ਜੀ, ਬਹੁਤ ਤੰਗ ਕਰਦੇ ਜਿਹੜੇ ਮੰਤ ਹੁੰਦੇ ਆ ਨਾ
ਉਹ ਤਾਂ ਬਹੁਤ ਤੰਗ
ਨਹੀਂ, ਉਹ
ਉਹ ਜਵਾਕ।
ਕਰਦੇ। ਉਹਨਾਂ ਬਾਰੇ ਦਾ ਆਵਾਜ਼ ਜ਼ਰੂਰ ਉਠਾਓ।
ਮਹੰਤਾਂ ਨੂੰ ਨਾਲ ਲੈ ਕੇ ਕਰਾਂਗੇ ਅਸੀਂ, ਕਿਉਂਕਿ ਉਹ ਇਕੱਲੇ ਨਹੀਂ ਨਾ ਕਰ ਸਕਦੇ, ਪਰ ਮਹੰਤ ਚੈੱਕ ਵੀ ਕਰਨਗੇ ਵੀ ਕੀ ਗੱਲਬਾਤ ਆ।
ਹਾਂ ਹਾਂ, 11
1100 ਰੁਪਇਆ ਹੋਣਾ ਚਾਹੀਦਾ, ਜਾਇਜ਼ ਹੋਣਾ ਚਾਹੀਦਾ 1100 ਰੁਪਇਆ।
ਨਹੀਂ, ਮੇਰੇ ਹਿਸਾਬ ਨਾਲ ਤਾਂ ਜੀ ਖੁਸ਼ੀ ਹੋਣੀ ਚਾਹੀਦੀ ਆ।
ਜੋ ਕੁਛ ਹੀ ਹੈ।
ਹੁਣ ਕੋਈ ਗਰੀਬ ਆ ਵਿਚਾਰਾ, ਮਾਤੜ ਆ, ਖੁਸ਼ੀ ਨਾਲ ਅਗਲਾ ਜੇ 2100 ਵੀ ਦੇ ਦੇਵੇ ਜੇ ਲੋੜ ਆ।
ਨਹੀਂ ਚਲੋ ਖੁਸ਼ੀ ਹੋਆ ਲੜਕੇ ਜਾਂ ਵਿਆਹ ਕੀ 11। 1100 ਰੁਪਈਆ ਵੀ ਦੇ ਦੇ, ਜਿਹੜਾ ਵੱਧ ਦੇ ਸਕਦਾ,
ਨਹੀਂ, ਵੈਸੇ 1100 ਦਾ ਗਰੀਬ
ਹਾਂ ਵੀ, ਪਰ ਧੱਕਾ ਨਹੀਂ ਹੋਣਾ ਚਾਹੀਦਾ ਵੀ ਭਾਈ ਇੰਨੇ ਦੇ ਹੀ ਦੇ, ਨਹੀਂ ਹੋਣਾ
ਜਿਹਨੇ ਮਰਜ਼ੀ ਦੇ, ਧੱਕਾ ਨਹੀਂ।
ਪੰਜਾ
ਚਾਹੀਦਾ।
ਹਾਂ ਜੀ,
ਭਾਜੀ, ਭਾਵੇਂ ਕੋਈ ਦੇ ਦੇ 51 ਲੱਖ ਰੁਪਈਆ, ਪਰ ਅਗਲੇ ਦੀ ਸ਼ਰਧਾ ਹੋਣੀ ਚਾਹੀਦੀ।
ਹਾਂ, ਅਗਲੇ ਦੀ ਖੁਸ਼ੀ ਆ, ਸ਼ਰਧਾ।
ਕਿਹੜਾ ਬੰਦਾ ਗਰੀਬ ਬੰਦਾ ਹੁੰਦਾ ਨਾ, ਉਹ 1100 ਰੁਪਏ ਤੋਂ ਵੱਧ ਨਹੀਂ ਦੇ ਸਕਦਾ।
ਖੁਸ਼ੀ ਨਾਲ ਜੋ ਮਰਜ਼ੀ ਦਿਓ ਅਗਲਾ, ਠੀਕ ਹੈ। ਨਹੀਂ ਜੀ,
ਪਤਾ ਕੀ ਹੈ, ਫਿਰ ਇਹ ਜਵਾਕ ਚੱਕਣ ਨੂੰ ਜਾਂਦੇ ਨੇ ਵੀ ਅਸੀਂ ਜਵਾਕ ਚੱਕ ਕੇ ਲੈ ਜਾਂਗੇ, 21,000 25,000 ਕਿੱਥੋਂ ਦੇਣਗੇ?
ਬਾਪੂ ਜੀ ਬਹੁਤ ਫੜਾਏ, ਅਸੀਂ ਖੰਨੇ ਤੋਂ ਫੜਿਆ ਜਵਾਕ, ਉਹ ਸਾਨੂੰ ਐਂ ਲੱਗਦਾ ਕਿਡਨੈਪ ਕੀਤਾ ਵਾ ਸੀ, ਉਹ ਸੁਣਦਾ ਬੋਲਦਾ ਨਹੀਂ ਸੀ।
ਹਾਂ
ਉਹ ਜਿਹੜੀ ਜਨਾਨੀ ਫੜਿਆ ਸੀ ਕਹਿੰਦੀ ਆ ਇਹਦੇ ਮਾਂ ਪਿਓ ਮਰ ਗਏ, ਮੈਂ ਇਹਦੀ ਚਾਚੀ ਆ। ਅਸੀਂ ਚੱਲ ਚੱਲ ਠੀਕ ਆ, ਤੂੰ ਚਾਚੀ ਆ, ਅਸੀਂ ਚਾਈਲਡ ਹੈਲਪਲਾਈਨ ਬੁਲਾ ਲਈ, ਉਹਨਾਂ ਨਾਲ ਸਾਡੇ ਸੰਪਰਕ ਆ, ਚਲੋ ਵਧੀਆ ਸਰਕਾਰ ਵੱਲੋਂ ਸੇਵਾ ਹੁੰਦੀ ਆ ਨਾ।
ਅੱਛਾ ਜੀ, ਹਾਂ ਜੀ।
ਤੇ ਉਹਨੂੰ ਨਾਂ ਨਹੀਂ ਪਤਾ ਸੀ ਬੱਚੇ ਦਾ, ਦੱਸੋ ਚਾਚੀ ਹੋਵੇ ਉਹਨੂੰ ਨਾਂ ਨਹੀਂ ਪਤਾ ਉਹ ਬੱਚੇ ਦਾ।
ਹੁਣ ਪਤਾ ਹੋਏਗਾ ਉਹਦਾ ਕਿਸੇ ਕਰ ਚੱਕਿਆ ਵਾ ਉਹਨਾਂ ਆ ਚੱਕਿਆ ਵਾ, ਇਹ ਚੱਕ ਕੇ ਆਪਣੇ ਉਸ ਸਮੇਂ ਕਾਬੂ ਕਰ ਲਏ ਹੈ
ਚੱਕਿਆ ਹੋਇਆ ਸੀਗਾ। ਦੇਖ ਲਾ, ਇਹ
ਕਿਹੜੇ
ਪੈਸੇ ਵੱਟਾਂ ਵੀ।
ਹਾਲ ਹੈ ਜੀ।
ਚੈਨਲ ਤੋਂ ਖਬਰ ਆਈ ਭਾਜੀ ਇਹਦੀ? ਕਿਹੜੇ ਚੈਨਲ ਤੋਂ ਖਬਰ ਆਈ ਹੈ?
Unlimited Gyan ਤੇ ਜੀ।
ਠੀਕ ਹੈ ਜੀ, ਠੀਕ, ਧੰਨਵਾਦ।
Unlimited Gyan.
ਲਾਓ ਜੀ ਉਹ
ਬਾਕੀ ਸੰਗਤ ਨੂੰ ਬੇਨਤੀ ਆ ਵੀ ਉਹ ਨਾ ਦੇਣ, ਫਿਰ ਤਾਂ ਸਾਡੀ ਤਾਂ ਲੋੜ ਹੀ ਨਾ ਪਵੇ, ਭੀਖ ਦੇਣੀ
ਆਓ ਤਾਂ ਹੈ ਨਹੀਂ,
ਤੁਸੀਂ ਬੇਟਾ
ਬੰਦ ਕਰ ਦੇਣ।
ਹਮ ਤਾਂ ਨਹੀਂ ਕਿਸੇ ਨੂੰ ਦਿੰਦੇ ਜੀ।
ਥੋੜ੍ਹਾ ਜਿਹਾ ਨਾ ਖਬਰ ਲੈਂਦੇ ਹੋ, ਥਾਂ ਥਾਂ ਆਪਣੀ ਕੈਰ ਰੱਖਿਆ ਕਰੋ ਨਾ, ਕੀ ਹੋ ਰਿਹਾ ਲੱਤਾਂ ਦਾ, ਤੁਹਾਨੂੰ ਤਾਂ ਖੁਦ ਪਤਾ ਹੀ ਆਪਣੇ ਆਪ ਹੈਂ।
ਪਤਾ ਹੀ ਸਾਨੂੰ ਹੁਣ ਇਹਦੀ ਵੀ ਲੱਤ ਸਾਨੂੰ 80% ਸ਼ੱਕ ਸੀ ਵੀ ਇਹਦੀ ਲੱਤ ਬੰਨੀ ਹੋਈ ਦੀ ਪਿੱਛੇ ਨੂੰ, ਪਰ ਉਹ ਹੈ ਨਾ ਹੁਣ ਜਿਹੜੀ ਥਾਂ ਤੇ ਖੜੇ ਆ ਫਿਰ ਉਹ ਚੰਗਾ ਨਹੀਂ ਕਰਦੇ, ਧੱਕਾ ਮੁੱਕੀ ਕਰਦੇ, ਤਾਂ ਅਸੀਂ ਪਿਆਰ ਨਾਲ ਕਹਤਾ ਭਾਈ ਚੱਲ ਜਾ, ਉਹ ਚੱਲ ਗਿਆ, ਚੱਲ ਕੋਈ ਗੱਲ ਨਹੀਂ।
ਤੇ ਹਾਂਜੀ ਹਾਂਜੀ, ਹਾਂ ਠੀਕ, ਪਿਆਰ ਨਾਲ ਗੱਲ, ਠੀਕ ਚਲੇ, ਠੀਕ ਹੈ,
ਲੱਤ ਉਹਦੀ 80% ਸਾਨੂੰ ਗਰੰਟੀ ਦੀ ਬੰਨੀ ਹੋਈ ਦੀ ਲੱਤ ਉਹਦੀ।
ਹਾਂ ਠੀਕ ਹੈ। ਉਹ ਐਸੇ ਕਮੀ ਕਿਸੇ ਚੀਜ਼ ਦੀ ਕੋਈ ਨਹੀਂ ਹੋ। ਹਾਂ ਹਾਂ ਹਾਂਜੀ ਹਾਂਜੀ, ਲੰਗਰ ਚੱਲ ਰਹੇ ਨੇ, ਸਭ ਕੁਝ ਚੱਲ ਰਹੇ ਨੇ, ਥਾਂ ਥਾਂ ਲੰਗਰ, ਖੁਸ਼ੀਆਂ ਮਾਣਦੇ ਪਏ ਨੇ ਸੰਗਤ, ਤੇ ਮੰਗਣਾ ਤਾਂ ਲੋੜ ਹੀ ਕੋਈ ਨਹੀਂ, ਬਿਨ ਮੰਗੀ ਮਾਲਕ ਦੇਣ ਡਿਆ।
ਰੋਟੀ ਲਈ ਫਿਰਦਾ ਹੀ ਬੰਦਾ, ਰੋਟੀ ਆ 24 ਘੰਟੇ ਲੰਗਰ ਚੱਲਦੇ ਨੇ ਆਪਣੇ। ਸਹੀ ਗੱਲ ਹੈ, ਮਾਲਕ ਦੇਣੇ, ਨਾਲੇ ਉਹ ਤੋਂ ਮੰਗੇ ਜਿਹੜਾ ਪੂਰੀ ਦੁਨੀਆ ਨੂੰ ਦੇਣੇ ਵਾਲਾ, ਬੰਦਾ ਕੀ ਦੇ ਸਕਦਾ।
ਹਾਂਜੀ, ਦੁਨੀਆ ਦੇਣ ਵਾਲਾ ਹੈ। ਫਿਰ ਕੋਈ ਖੁਸ਼ੀ ਨਾਲ ਬਹਿ ਗਿਆ ਇੱਕ ਥਾਂ ਤੇ, ਖੁਸ਼ੀ ਨਾਲ ਕੋਈ ਦਿੰਦਾ, ਉਹਦੀ ਗੱਲ ਕੋਈ ਹੋਰ ਹੈ ਸਾਰੇ ਇੱਕ।
ਉਹ ਖੁਸ਼ੀ ਨਾਲੇ ਵਧ ਜਾਂਦਾ ਬਾਪੂ ਜੀ, ਖੁਸ਼ੀ ਨਾਲੇ ਵਧਾ ਲੈਂਦੇ ਨੇ ਕੰਮ ਇਹ।
ਹਾਂ ਅੱਛਾ ਠੀਕ ਹੈ,
ਅਸੀਂ ਸੋਹਾਣਾ ਸਾਹਿਬ ਦੇਖਿਆ ਤੁਸੀਂ, ਸਿੰਘ ਸ਼ਹੀਦਾਂ ਮੋਹਾਲੀ, ਅਸੀਂ ਉੱਥੇ ਇੱਕ ਦਿਨ ਦੋ ਜਨਾਨੀਆਂ ਫੜੀਆਂ, 2 ਘੰਟੇ ਦੇ ਵਿੱਚ ਇੱਕ ਨੇ 9000 ਰੁਪਇਆ ਮੰਗ ਲਿਆ, ਇੱਕ ਨੇ 5000, 2 ਘੰਟੇ ਦੇ ਵਿੱਚ ਦੇਖ ਲਓ।
ਹਾਂਜੀ ਦੱਸੋ, ਠੀਕ ਹੈ, ਅੱਛਾ ਹਾਂ ਠੀਕ ਹੈ।
ਉਹ ਸਾਡੀ ਵੀਡੀਓ ਪਈ ਆ ਉਹ YouTube ਤੇ। ਚਲੋ ਠੀਕ ਆ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।